ਸਤਿ ਸ਼੍ਰੀ ਅਕਾਲ ਜੀ, ਨਵੇਂ ਸਾਲ ਦੇ ਪੰਜਵੇਂ ਦਿਨ ਦੀਆਂ ਅੱਜ ਤੋਂ ਫਿਰ ਮੁਬਾਰਕਾਂ। ਤੇ ਬਸ ਆਪਾਂ ਪੰਜ ਦਿਨ ਪੂਰੇ ਕਰਤੇ ਤੁਹਾਨੂੰ ਸਤਿ ਸ੍ਰੀ ਅਕਾਲ ਬੁਲਾ ਕੇ। ਨੰਨੂ ਸਾਡਾ ਵੀ ਕੋਈ ਪੂਰਾ ਖੁਸ਼ ਤੇ ਦਿਲ ਸਕੂਟਰ ਮੇਰਾ ਚੁੱਕੀ ਫਿਰਦਾ।
ਨਵੇਂ ਬਾਏ।
ਨੰਨੂ ਬਾਈ ਬਾਏ ਬਾਏ। ਸਤਿ ਸ਼੍ਰੀ ਅਕਾਲ ਬਾਰੇ ਸਾਰਿਆਂ ਨੂੰ ਹੱਥ ਜੋੜ ਕੇ ਇਹ ਸਤਿ ਸ਼੍ਰੀ ਅਕਾਲ,
ਸਤਿ ਸ਼੍ਰੀ ਅਕਾਲ ਕਰ ਦੋ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਤੇ ਲਓ ਜੀ ਮਿੱਤਰੋ, ਆਪਾਂ ਚੱਲਦੇ ਆ ਤੇ ਆਪਾਂ ਹੁਣ ਘਰੋਂ ਜਿਹੜੀ ਸ਼ੁਰੂਆਤ ਕਰਦੀ ਆਪਾਂ ਚੱਲੇ ਆ ਹੁਣ ਮਿੱਤਰੋ ਫਰੀਦਕੋਟ ਜ਼ਿਲ੍ਹੇ ਦਾ ਪਿੰਡ ਆ ਧੂੜਕੋਟ, ਗਿੱਲ ਪਿੰਡ ਦੇ ਨਾਲ ਆ। ਉੱਥੇ ਵੀ ਗਾਂ ਕਦੀ ਕਦੇ ਕਮਾਲ ਆ। ਤੇ ਬਾਕੀ ਬਈ ਆਪਣੇ ਕੋਲੇ ਵੀ ਇੱਕ ਡੱਬੀ ਤੇ ਲਾਲ ਐਰ ਸ਼ਹਿਰ ਦੇ ਵਿੱਚ ਪੈਂਦੀ ਬੈੜ ਦੂਜਾ ਸੂਆ ਆ ਗਈ ਆ। ਸੂਪੀ ਉਹਨੇ ਐਰ ਸ਼ਹਿਰ ਦੀ ਵੀ ਵੱਛੀ ਦੇਤੀ ਆ ਬੜੀ ਚੰਗੀ। ਉਹ ਤੁਹਾਨੂੰ ਮਾੜੀ ਜਿਹੀ ਝਾਤੀ ਮਰਾਈ ਚੱਲਦੇ ਆ, ਆ ਜਾਓ।
ਹਾਂਜੀ, ਪਸ਼ੂ ਬੰਨ ਕੇ ਬਾਹਰ ਆਪਾਂ ਹੋ ਗਏ ਤਿਆਰ, ਚੱਲੇ ਆਪਣੇ ਕੰਮ ਕਾਰ। ਤੇ ਆਹ ਪਰਲੀ ਵੈੜ ਆਪਣੇ ਕੋਲੇ ਆਈ ਆ ਮਿੱਤਰੋ ਸੇਲ ਵਾਸਤੇ, ਰਾਤ ਸੂਈ ਆ, ਪੂਰੀ ਜੇਰ ਜੂਰਲ ਓਕੇ ਆ, ਪ੍ਰੋਪਰ ਜੇਰ ਦੀ ਵੀਡੀਓ ਆਪਣੇ ਕੋਲੇ ਜਿਹੜੀ ਪਈ ਹੋਈ ਆ। ਸੀਲ ਠੰਡੀ ਬਹੁਤ ਆ, ਰੱਜ ਕੇ ਸੀਲ ਠੰਡੀ ਆ, ਮਗਰ ਵੱਛੀ ਆ, ਰਾਤ ਸੂਈ ਆ, ਵੀਹ ਕਿਲੋ ਦੁੱਧ ਦੀ ਓਟ ਤੇ ਆਈ ਆ ਸੱਜਣੋ ਆਪਣੇ ਕੋਲੇ। ਤੇ ਜਿਹੜੇ ਵੀਰ ਨੂੰ ਚੰਗੀ ਲੱਗਦੀ ਆ, ਆਪਣਾ ਨੰਬਰ ਆ ਜਿਹੜਾ ਸਕਰੀਨ ਦੇ ਉੱਤੇ ਚੱਲੀ ਜਾਂਦਾ ਵਾ, ਤੁਸੀਂ ਸੰਪਰਕ ਕਰਿਓ ਬਾਹਠ ਅੱਠ ਸੈਂਤੀ ਸਤਾਈ ਨੌ ਇਕਵੰਜਾ ਤੇ। ਮੁੱਲ ਇਹਦਾ ਆਪਾਂ ਮਿੱਤਰੋ ਫੋਨ ਤੇ ਕਨਫਰਮ ਕਰ ਦਾਂਗੇ। ਜਿਹੜੇ ਵੀਰ ਨੂੰ ਚੰਗੀ ਲੱਗਦੀ ਆ ਫੋਨ ਜ਼ਰੂਰ ਕਰਿਓ। ਵੇਖੋ ਸੱਜਣੋ, ਇੱਕ ਵਾਰੀ ਤੁਸੀਂ ਥਣ ਥੁਣ ਦੇਖ ਲਾ, ਦਿਖਾ ਦਿੰਦਾ ਤੁਹਾਨੂੰ। ਇਹ ਬਹੁਤ ਸੋਹਣਾ ਥਣ ਥੁਣ ਲੱਗਿਆ, ਦੇਖੋ ਕਰਾ ਵੱਛੀ, ਗੁਲਾਬੀ ਥਣ ਚਾਰੇ। ਤੜਕੇ ਇਹਦੇ ਥੱਲੋਂ ਚਾਰ ਕਿਲੋ ਬੋਲਾ ਜਿਹੜਾ ਕੱਢਿਆ ਵੀ ਹੋਇਆ ਵਾ, ਵੱਛੀ ਰਜਾਈ ਹੋਈ ਆ। ਬਾਕੀ ਚੱਲਦੇ ਆ ਹੁਣ ਆਪਾਂ ਪਿੰਡ ਧੂੜਕੋਟ, ਉੱਥੇ ਜਾ ਕੇ ਵੀ ਆਪਾਂ ਗਾਂ ਦੀ ਵੀਡੀਓ ਕਵਰ ਕਰਨੀ ਆ। ਆਜੋ ਤਾਂ ਚੱਲਦੇ ਆ ਧੂੜਕੋਟ ਪਿੰਡ ਦੇ ਵਿੱਚ। ਲਓ ਜੀ, ਇੱਕ ਆਪਣੇ ਕੋਲੇ ਇਹ ਵੀ ਵੈੜ ਹੈਗੀ ਆ, ਛੋਟੀ ਆ ਜਿਹੜੀ ਤੋਕੜ ਵੈੜ ਆ, ਤੋਕੜ ਗੱਭਣ ਕਹਿ ਸਕਦੇ, ਕਿਉਂਕਿ ਦੋ ਮਹੀਨੇ ਦੀ ਜਿਹੜੀ ਗੱਭਣ ਆ, ਚੈੱਕ ਪਾਸ ਆਪਣੇ ਵੱਲੋਂ ਨਹੀਂ ਕਰਾਈ। ਜਿਹੜਾ ਵੀਰ ਆਊਗਾ ਉਹਨੂੰ ਆਪਾਂ ਚੈੱਕ ਪਾਸ ਕਰਾਈ ਤੇ ਮੁੱਲ ਉਹ ਜਿਹਾ ਕਰਕੇ ਦੇਵਾਂਗੇ, ਜੇ ਚੈੱਕ ਪਾਸ ਨਾ ਹੋਈ ਤਾਂ ਮੁੱਲ ਉਦਾਂ ਦਾ ਕਰਕੇ ਦੇਵਾਂਗੇ। ਇਸ ਟਾਈਮ ਜਿਹੜਾ ਸੱਤ ਕਿਲੋ ਦੁੱਧ ਬਿਲਕੁਲ ਰੈਡੀ ਆ, ਦੋ ਟਾਈਮ ਕੋਈ ਵੀ ਵੀਰ ਚੋ ਕੇ ਲਿਜਾ ਸਕਦਾ ਵਾ। ਭਾਅ ਇਹਦਾ ਮਿੱਤਰੋ ਬਿਲਕੁਲ ਛੋਟਾ ਜਿਹਾ ਵਾ, ਜਿਹੜੇ ਵੀਰ ਨੂੰ ਚੰਗੀ ਲੱਗਦੀ ਆ ਇਹਦੇ ਵਾਸਤੇ ਵੀ ਤੁਸੀਂ ਆਪਾਂ ਨੂੰ ਫੋਨ ਕਰ ਸਕਦੇ ਆ। ਉਹੀ ਬਾਹਠ ਅੱਠ ਸੈਂਤੀ ਸਤਾਈ ਨੌ ਇਕਵੰਜਾ ਆਪਣਾ ਨੰਬਰ ਆ। ਆਜੋ ਜੀ, ਚੱਲਦੇ ਆਪਾਂ ਪਿੰਡ ਧੂੜਕੋਟ ਦੇ ਵਿੱਚ।
ਲਓ ਜੀ, ਆਪਾਂ ਪਹੁੰਚ ਗਏ ਆ ਧੂੜਕੋਟ ਪਿੰਡ ਦੇ ਵਿੱਚ। ਤੇ ਆ ਇੱਧਰ ਤਾਂ ਕੰਮ ਆਲੂ ਆਲੀ ਹੋਇਆ ਪਿਆ ਵੀ, ਮੰਨ ਲਓ ਕਹਿਣ ਤੋਂ ਭਾਵ ਇਹ ਆ ਵੀ ਆਲੂ ਉਲੂ ਬਹੁਤ ਲੋਕਾਂ ਨੇ ਬੀਜੇ। ਵੇਖੋ ਐਤਕੀ ਆਲੂਆਂ ਦਾ ਕੀ ਰਿਸਪਾਂਸ ਮਿਲਦਾ। ਵੈਸੇ ਰੇਟ ਚੰਗਾ ਰਹੂਗਾ ਆਲੂਆਂ ਦਾ, ਕਿਉਂਕਿ ਆਲੂਆਂ ਤੋਂ ਬਹੁਤ ਚੀਜ਼ਾਂ ਬਣਦੀਆਂ, ਜਿਵੇਂ ਲੇਸ ਫਿੰਗਰ ਬਣਨ ਲੱਗ ਪਏ ਹਨਾ, ਇਹ ਚੀਜ਼ਾਂ ਦਾ। ਪਰ ਆਪਾਂ ਨੂੰ ਤਾਂ ਉਹੀ ਮੁੱਲ ਮਿਲਣਾ ਆਪਣੀ ਤਾਂ ਭਰਾਵੋ ਹਨਾ, ਦੋ ਚਾਰ ਰੁਪਈਏ ਕਿਲੋ ਵਾਲੀ ਇਹ ਤਾਂ ਬਾਅਦ ਚ ਪੈਕਟਾਂ 'ਚ ਪੈਕ ਹੋ ਕੇ ਵਿਕਦੇ ਆ ਵੱਧ। ਤੇ ਚਲੋ ਕੋਈ ਨਹੀਂ, ਆਪਣੀ ਕਿਸਾਨੀ ਆਪਾਂ ਥੋੜੀ ਜਿਹੀ ਆਪਦੇ ਤੇ ਵੀ ਡਿਪੈਂਡ ਆ। ਤੇ ਜਿਵੇਂ ਹੁਣ ਪਸ਼ੂ ਪਾਲਣ ਦਾ ਕਿੱਤਾ ਵਾ, ਉਹਦੇ ਦੁੱਧ ਤੋਂ ਪ੍ਰੋਡਕਟ ਆ ਜਿਹੜੇ ਉਹ ਆਪ ਬਣਾ ਕੇ ਵੇਚ ਗਏ, ਫਸਲਾਂ ਜਿਹੜੀਆਂ ਉਹ ਉਹਨਾਂ ਦੇ ਪ੍ਰੋਡਕਟ ਆਪ ਬਣਾ ਕੇ ਵੇਚ।
ਲਓ ਜੀ, ਆ ਬੈਠੇ ਸਰਦਾਰ।
ਚੱਕੋ ਕਰਾਂ, ਚੱਲ ਵੀ।
ਲਓ ਜੀ, ਆਹ ਘਰ ਆ ਮੁੰਡਿਆਂ ਦਾ, ਕਹਿੰਦੇ ਜਿੱਥੇ ਆਪਾਂ ਵੀਡੀਓ ਬਣਾਉਣੀ, ਗਾਂ ਦਿਖਾਉਣੀ ਤੁਹਾਨੂੰ ਗਾਂ। ਆਜੋ, ਗਾਂ ਕਿਹੋ ਜਿਹੀ ਦਿਖਦੀ ਆ।
ਆ ਜਾਵੇ ਵੇਰੀਆ, ਤੈਨੂੰ ਅੱਖੀਆਂ ਉਡੀਕਦੀਆਂ।
ਕਿਹੜੇ ਪਿੰਡੋਂ
ਲਓ ਜੀ, ਇਹਨੂੰ ਵੀ ਇਹਦੀਆਂ ਵੀ ਡੀਕਾਂ ਕਰਨੀਆਂ ਪੈਂਦੀਆਂ ਹੁਣ ਆਪਾਂ ਨੂੰ।
ਕਿਹੜੇ
ਲਓ ਜੀ, ਆਪਾਂ ਪਹੁੰਚ ਗਏ ਆ ਬਾਈ ਦੇ ਘਰੇ।
ਠੀਕ ਆ,
ਲਓ ਜੀ, ਆਪਾਂ ਪਹੁੰਚ ਗਏ ਆ ਤੇ ਬਾਈ ਰੇੜੀਆਂ ਰੂੜੀਆਂ ਪਹਿਲਾਂ ਹੀ ਪਾਸੇ ਕਰਨ ਲੱਗ ਪਿਆ।
ਮੈਂ ਤੂੰ ਤਾਂ ਚੌਂਕੀ ਵਾਲੀ ਕਿਲੋਮੀਟਰ ਹੈ। ਹਾਂ, ਮੈਂ ਬਣਾ ਲੈਂਦੇ ਬਾਈ, ਕੋਈ ਗੱਲ ਨਹੀਂ। ਲਓ ਜੀ, ਆਪਾਂ ਪਹੁੰਚ ਗਏ ਗਾਂ ਦੇ ਕੋਲੇ। ਹੁਣ ਗਾਂ ਪਤਾ ਨਹੀਂ ਕਿਹੜੀ, ਦੋ ਖੜੀ ਆ, ਇੱਕ ਡੱਬੀ ਤੇ ਇੱਕ ਕਾਲੀ। ਬਾਈ ਕਿਹੜੀ ਦੇਣੀ ਆਪਾਂ?
ਕਾਲੀ।
ਕਾਲੀ ਦੇ ਦਈਏ? ਠੀਕ, ਡੱਬੀ ਵੀ ਦੇਣੀ ਕਿ ਨਹੀਂ?
ਨਹੀਂ ਨਹੀਂ
ਹੈ ਬਾਈ ਬਣ ਕੇ ਦੱਸ ਦੇ ਯਾਰ, ਉੱਚੀ ਜੇ ਬੋਲਦੇ ਮਾੜਾ, ਉੱਚੀ ਜੇ, ਬੜਾ ਵਲੌਗ ਬਣੀ ਜਾਂਦਾ। ਇੱਧਰ ਆ ਮਾੜਾ।
ਨਹੀਂ ਨਹੀਂ, ਇਹ ਚੈੱਕ।
ਨਹੀਂ ਦੇਣੀ? ਐਨੂੰ ਤਾਂ ਮੂੰਹ ਕਰ ਲੈ ਮੇਰੇ ਵੱਲ, ਮੈਂ ਕਿਹੜਾ ਤੈਨੂੰ ਕੋਈ ਕਹਿਣਾ ਯਾਰ। ਹਾਂ, ਆ ਜਾ ਬਾਈ। ਆ ਬਾਈ ਆਪਣਾ ਬਾਈ, ਇਹ ਬਾਈ ਦੇ ਕੋਲੇ ਗਾਂ ਵਾ ਹਨਾ ਵੀਰੇ? ਤੇ ਵੀਰੇ ਕਿੰਨਵਾਂ ਸੂਆ ਇਹ ਬਾਈ?
ਹਾਂ, ਇਹ ਤੀਜਾ ਸੂਆ।
ਤੀਜਾ ਸੂਆ ਸੂਈ ਆ ਬਾਈ।
ਹੂੰ ਇਹਨੂੰ ਬਾਰਾਂ ਤੇਰਾਂ ਦਿਨ ਹੋ ਗਏ।
ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ? ਕਿੰਨੇ ਦੁੱਧ ਤੇ ਚੱਲਦੀ ਆ ਬਾਈ ਹੁਣ?
ਹੁਣ ਪੰਦਰਾਂ ਕਿਲੋ ਦੁੱਧ ਤਿਆਰ।
ਠੀਕ ਆ, ਚਵਾਈ ਚੁਈ ਚੰਗੀ ਹੋਣੀ ਹਨਾ ਬਾਈ?
ਇੱਕ ਨੰਬਰ।
ਇਹ ਮੁੰਡੇ ਦੇ ਭਾਅ ਬਹੁਤ ਲੋਟ ਹੁੰਦੇ ਆ। ਅੱਜ ਦੱਸ ਦੇ ਪਤਾ ਨੀ ਕੀ ਕੱਢਦਾ ਸੱਪ, ਕਿੰਨਾ ਫਿਰ
ਆਪਾਂ ਅੜਤਾਲੀ ਦੇ ਦੇ।
ਮਾਣ ਕਰ ਦਈਏ ਵਿੱਚੋਂ ਹੋਰ ਕਿੰਨ ਕਿੰਨਾ ਕਰ ਦਈਏ?
ਮਾੜਾ ਮੋਟਾ ਕਰ ਕਰ ਦਿਆਂਗੇ, ਉਹ ਕਰ ਦਿੰਦੇ ਨੇ ਆ ਜਿਹੜੇ।
ਮੈਂ ਕਿਹਾ ਖੁੱਲ ਕੇ ਦੱਸ ਦੇ, ਨਵੇਂ ਸਾਲ ਦਾ ਪੰਜਵਾਂ ਦੇਣਾ। ਮੈਂ ਪੰਜ ਦਿਨ ਹੀ ਨਵੇਂ ਸਾਲ ਦੀਆਂ ਮੁਬਾਰਕਾਂ ਦੇਣੀਆਂ ਸੀ ਦਰਸ਼ਕ ਵੀਰਾਂ ਨੂੰ ਲਗਾਤਾਰ ਦੇਤੀਆਂ।
ਅੱਛਾ,
ਹਾਂ, ਅੱਜ ਦੱਸ।
ਬਾ ਛਿਆਲੀ ਦੀ ਜੱਸ ਨੂੰ।
ਪੰਤਾਲੀ ਦੀ ਝਾਕ ਕਰਦਾ, ਵਟਿਆ ਜਾਵੇ।
ਨਹੀਂ ਨਹੀਂ ਨਹੀਂ,
ਹਾਂ, ਤੋਰੀ ਮਾੜੀ ਜੀ ਕੱਢੀ ਬਾਹਰ ਨੂੰ।
ਚਲੋ।
ਪੰਦਰਾਂ ਕਿਲੋ ਦੁੱਧ ਤਿਆਰ ਆ ਹੈ।
ਹਾਂ ਹਾਂ, ਕੋਈ ਚੁੱਕ ਲੈ।
ਹਾਂ, ਠੀਕ ਆ ਬਾਈ, ਫਿਰ ਦੁੱਧ ਵੀ ਮਈਆਂ ਵਰਗਾ ਹੋਊਗਾ।
ਵਧੀਆ ਵਧੀਆ, ਫੈਟ ਫੂਟ ਵਰਤਾ ਚੰਗੇ ਆ।
ਹੂੰ ਹੂੰ ਨਹੀਂ ਠੀਕ ਆ ਯਾਰ, ਆਹ ਮੁੰਡੇ ਦੇ ਭਾਅ ਸੁਣ ਕੇ ਨਾ ਯਕੀਨ ਕਰਿਓ ਯਾਰ, ਠੀਕ ਆ ਬੰਦਾ, ਚਲੋ ਕਮਾਈ ਕਰਦਾ ਹਰ ਇੱਕ, ਪਰ ਇਹਦੀ ਕਮਾਈ ਜਾਇਜ਼ ਆ ਯਾਰ, ਲੇਖੇ ਵੀ ਲੱਗਦੀ ਹੈ ਬਾਹਰ ਵੀ ਦੋ ਤਿੰਨ ਵਾਰੀ ਜਾ ਆਇਆ ਇਹ, ਹੁਣ ਫੇਰ ਜਾਣਾ ਇਹਨੇ ਮੈਨੂੰ ਲੱਗਦਾ ਹਨਾ ਬਾਈ।
ਮੋੜ ਲਾ ਬਾਈ,
ਇਹ ਜਦੋਂ ਮੰਦਾ ਜਿਹਾ ਹੁੰਦਾ ਉਦੋਂ ਕੈਨੇਡਾ ਉੱਠ ਜਾਂਦਾ, ਨਹੀਂ ਤਾਂ ਫਿਰ ਇੱਥੇ ਹੀ ਬਣਾਈ ਰੱਖਦਾ ਕੈਨੇਡਾ ਆਪਦੀ।
ਬੰਦ ਉਰੇ।
ਕਿਉਂ ਬਾਈ? ਤੇ ਨੰਬਰ ਦਈ ਵੀਰੇ ਆਪਦਾ, ਸਮਝਾ ਵੀ ਜ਼ਰੂਰੀ ਆ।
ਪਝੱਤਰ ਦੋ ਅਠਾਨਵੇਂ
ਪਝੱਤਰ ਦੋ ਸੌ ਅਠਾਨਵੇਂ ਸਤਾਰਾਂ ਚਾਰ ਉਣੰਜਾ, ਪਝੱਤਰ ਦੋ ਸੌ ਅਠਾਨਵੇਂ ਸਤਾਰਾਂ ਚਾਰ ਉਣੰਜਾ ਹਨਾ ਬਾਈ।
ਸਤਾਰਾਂ ਚਾਰ ਉਣੰਜਾ। ਹਾਂ।
ਤੇ ਇਸ ਨੰਬਰ ਤੇ ਕਰ ਲਿਓ ਬਾਈ ਦੇ ਨਾਲ ਤੁਸੀਂ ਗੱਲ ਤੇ ਬਾਤ ਮਿੱਤਰੋ। ਤੇ ਆਜੋ ਹੁਣ ਆਪਾਂ ਚੱਲਦੇ ਆ ਅਗਲੇ ਪਿੰਡ ਦੇ ਵਿੱਚ, ਉਹ ਡਿਸਾਈਡ ਕਰਕੇ ਤੁਹਾਨੂੰ ਮੈਂ ਦੱਸਦਾ, ਦੋ ਮਿੰਟ ਰੁਕ ਜਾਓ। ਲਓ ਜੀ, ਆਪਾਂ ਪਹੁੰਚ ਗਏ, ਆਪਾਂ ਪਹੁੰਚ ਗਏ ਰੋਡੇ ਪਿੰਡ ਦੇ ਵਿੱਚ।
ਅਗਲੀ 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 ਆ।
ਬਾਈ ਸੁਖਮੰਦਰ ਦੀ ਵੀਡੀਓ ਕਰਨੀ ਆਪਾਂ ਹੁਣ। ਤੇ ਸੁਖਮੰਦਰ ਫਿਰ ਤੁਹਾਨੂੰ ਪਤਾ ਹੀ ਆ ਮਿੱਤਰੋ ਵੀ ਜਾਨਵਰ ਚੰਗੇ ਵੀ ਲਿਆਉਂਦਾ। ਤੇ ਬਾਕੀ ਆਜੋ ਕਰਦੇ ਆ ਕੀ ਗੱਲਬਾਤ, ਤਿਆਰੀ ਤੁਰੀ ਕਿਵੇਂ। ਆਪਾਂ ਬੜਾ ਟਾਈਮ ਖੜਨਾ ਨਹੀਂ ਇਹਦੇ ਕੋਲੇ, ਨਹੀਂ ਤਾਂ ਅਸੀਂ ਮੁੜ ਜਾਣਾ ਆਪਾਂ ਯਾਰ। ਹਾਂ, ਇਹ ਟਾਈਮ ਬਹੁਤ ਲਵਾ ਦਿੰਦਾ ਬਈ ਸਾਡਾ, ਦੋ ਦੋ ਘੰਟੇ ਖਰਾਬ ਕਰ ਦਿੰਦਾ। ਇਹਨੂੰ ਸਮਝਾਇਓ ਮਾੜਾ ਜਿਹਾ ਵੀ ਉਹਨਾਂ ਦੀ ਕਦਰ ਕਰਿਆ ਕਰ। ਇਹ ਆ ਲਓ, ਆਪਾਂ ਕਰਤੀ ਐਂਟਰੀ। ਆਏ ਮੱਝਾਂ ਮੁੱਝਾਂ ਲੈਣ ਵਾਲੇ ਵੀ ਆਏ ਖੜੇ ਹਨਾ, ਗੱਡੀਆਂ ਗੁੱਡੀਆਂ ਆਉਂਦੀਆਂ ਜਾਂਦੀਆਂ ਨੇ ਲੋਕ।
ਲਓ ਜੀ, ਝੋਟੀਆਂ ਵੀ ਲੈ ਕੇ ਆਇਆ ਅੱਜ।
ਹੈ ਨਹੀਂ ਘਰੇ।
ਦੇਖੋ ਕਰਾਂ, ਝੋਟੀਆਂ ਵੀ ਆਈਆਂ ਐ ਉਹ ਫਿਰਦਾ
ਆ ਆ ਵੇਖ ਲਓ, ਆ ਵੇਖ ਲਓ ਜੀ, ਫੜ ਲਿਆ ਰੰਗੇ ਹੱਥੀ ਅੱਜ ਫੇਰ। ਇਹ
ਅਚਨਚੇਤ ਛਾਪਾ।
ਦੇਖੋ, ਮੈਂ ਮੂੰਹ ਦਿੱਤੀ ਹੋਣੀ ਬਾਈਆਂ ਨੂੰ,
ਇਹਦਾ ਪੱਲੜ ਐ ਕੁੰਜਿਆ ਪਿਆ ਹਨਾ।
ਅੰਦਰ ਹਿੱਲਣ ਜੋਗਾ ਛੱਡਦਾ ਹੀ ਨਹੀਂ ਪਹਿਲਾਂ ਨੂੰ। ਆੜ ਤਾਂ ਭਾਵੇਂ ਦੇ ਜਾਵੇ। ਲੈ ਚੱਲੀ ਝੋਟੀ ਆ, ਆ ਚੱਲੀ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ ਜੀ? ਆ ਬਾਈਆਂ ਨੇ ਲੈ ਲਈ ਹੈ।
ਤੁਹਾਡੀ ਵੀਡੀਓ ਦੇਖ ਕੇ ਲੈ ਗਏ।
ਚਲੋ ਬਾਈ, ਵਧਾਈਆਂ ਤੁਹਾਨੂੰ ਬਾਈ, ਬਾਲੀਆਂ ਬਾਲੀਆਂ। ਚਲੋ ਠੀਕ ਹੈ, ਝੋਟੀ ਵੀ ਚੰਗੀ ਆ ਬਾਈ।
ਹਾਂਜੀ ਹਾਂ ਹਾਂ
ਮੈਂ ਬਣ ਗਈ ਫੇਰ। ਉਹ ਟੀਕਾ ਟੂਕਾ ਚੰਗਾ ਭਰਾ ਦਿਓ।
ਹਾਂ ਹਾਂ ਠੀਕ ਆ, ਵਧੀਆ। ਹਾਂਜੀ, ਬਾਈ ਨਾਲ ਗੱਲ ਕਰੀਏ, ਹੋ ਸਕਦਾ ਇੱਥੋਂ ਹੀ ਲੈ ਜਾਈਏ ਫੜ ਕੇ ਬੰਦਾ।
ਹਾਂ ਹਾਂ, ਕਿ ਹੀਟ ਤੇ ਤਾਂ ਨਹੀਂ ਆਈ ਅਜੇ ਬਾਈ?
ਦੋ ਲੈ ਲਈਆਂ, ਇੱਕ ਆ ਵੀ ਲਈ ਉਰਲੇ ਪਾਸੇ ਵਾਲੀ।
ਨਹੀਂ ਅਜੇ ਇੱਕ ਅੱਧੀ ਹੋ ਸਕਦਾ ਆਈ ਹੋਵੇ, ਪਰ ਨਹੀਂ ਆਈ ਹੋਣੀ ਮੇਰੇ ਹਿਸਾਬ।
ਹੂੰ ਹੂੰ ਇਹ ਠੀਕ ਆ। ਥੋੜੀ ਜਿਹੀ ਉਦੋਂ ਨਾਲ ਟੁੱਟ ਗਈ ਹੈ ਨਾ ਠੰਡ 'ਚ ਰਹਿਣ ਨਾਲ।
ਹਾਂ, ਨਹੀਂ ਹਰਾ ਭਾਲਦੀ ਹੈ।
ਇਹ ਬਾਈ ਕਹਿੰਦਾ
ਹੂੰ ਲਓ ਜੀ, ਇੱਕ ਆ ਬਾਈਆਂ ਨੇ ਨੀਲੀ ਰਾਵੀ ਦੀ ਝੋਟੀ ਲੈ ਲਈ।
ਇਹਦੇ ਨਾਲ ਹੀ ਜਾਓ।
ਇਹ ਤਾਂ ਬਾਈ ਆਹ ਝੋਟੀ ਤਾਂ ਹੋਣੀ ਆਈ ਸੁਖਮੰਦਰ ਕਿਤੇ ਹਨਾ। ਹੂੰ ਆ ਚੱਲਿਆ ਜੋੜਾ ਬਾਈ। ਕਿਹੜੇ ਪਿੰਡ ਹੈ?
ਬੁਰਜ ਗਿੱਲ ਜੀ, ਬੁਰਜ ਗਿੱਲ,
ਹਾਂਜੀ, ਕਿ ਸਮਝ ਨਹੀਂ ਲੱਗੀ।
ਬੁਰਜ ਗਿੱਲ।
ਬੁਰਜ ਗਿੱਲ ਹੈ।
ਬੁਰਜ ਗਿੱਲ।
ਇਹ ਕਿਹੜੇ ਜ਼ਿਲ੍ਹੇ ਦਾ ਆ ਗਿਆ?
ਰਾਮਪੁਰਾ ਫੂਲ ਚ ਬਠਿੰਡਾ।
ਰਾਮਪੁਰਾ ਫੁੱਲ, ਬਠਿੰਡੇ ਕੋਲੇ। ਠੀਕ ਆ ਬਾਈ, ਵਧਾਈਆਂ ਤੈਨੂੰ ਬਾਈ। ਲਓ ਜੀ, ਆਪਾਂ ਹੁਣ ਬਾਈ ਜਾਨਵਰ ਕਰਤੇ ਬਾਈ ਨੇ ਤਿਆਰ ਤੇ ਘੰਟਾ ਅੱਧਾ ਇਹਨੇ ਖਰਾਬ ਕਰਤਾ ਬਾਈ ਸਾਡਾ। ਬਾਈ ਨਾਲ ਉਹਨੂੰ ਲਾਂਭਾ ਦੇ ਦਿਓ ਬਾਈ। ਇਹ ਜਦੋਂ ਕਹੋਣੇ ਅਸੀਂ ਸਾਡਾ ਘੰਟਾ ਖਰਾਬ ਕਰ ਦਿੰਦਾ। ਇਹਨੂੰ ਕਹਿ ਦਿਓ ਵੀ ਸਮਝਾ ਦਿਓ ਇਹਨੂੰ ਵੀ ਇਹਨਾਂ ਨੇ ਗਾਂਹ ਜਾਣਾ ਹੁੰਦਾ ਬਾਈ, ਖੱਜਲ ਨਾ ਕਰਿਆ ਕਰ ਇਹਨਾਂ ਨੂੰ। ਅੱਛਾ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਤੇ ਅੱਜ ਫਿਰ ਬਾਈ ਜਾਨਵਰ ਕੱਟੀਆਂ ਝੋਟੀਆਂ ਲਿਆਤੀਆਂ ਹੈ
ਅੱਜ ਕੱਟੀਆਂ ਹੋਈਆਂ ਚਾਰ।
ਚਾਰ, ਦੋ ਤਾਂ ਵੇਚ ਗਈਆਂ।
ਨਹੀਂ, ਇਹ ਤਾਂ ਦੋ ਤੇ ਇਹਨਾਂ ਤੋਂ ਪਹਿਲਾਂ ਇੱਕ ਵੇਗੀ, ਇਹ ਚਾਰ ਸੀ।
ਅੱਛਾ, ਚਾਰ ਸੀ।
ਇੱਕ ਤਾਂ ਉਹਦੇ ਨਾਲ ਗਏ ਨੇ, ਇੱਕ ਉਹ ਪਹਿਲਾਂ ਜਿਹੜੀ ਆਪਾਂ ਪਾਈ ਸੀ ਪਚਵੰਜਾ ਵਾਲੀ।
ਹਾਂ, ਉਹ ਵੇਚ ਗਈ ਹੈ ਨਾ।
ਹਾਂ
ਠੀਕ, ਰਾਮਪੁਰੇ ਦੇ ਲੈ ਗਏ ਬੰਦੇ।
ਆਰਾਮ, ਹਾਂ ਇੱਧਰਲੇ ਸੀ।
ਤੇ ਅੱਜ ਦੋ ਤੋਕੜਾ ਕੱਪੜਾ ਮਈਆਂ
ਹਾਂ, ਇਹ ਤੋਕੜਾ ਕੱਪਣਾ ਦੋ।
ਆਹ ਦੋ, ਆਹ ਨੀਲੀ ਦਾ ਬੱਚਾ ਮਰ ਗਿਆ ਤੇ ਮਿਲਦੀ ਬਾਈ ਫਿਰ।
ਇਹਦਾ ਬੱਚਾ ਮਰ ਗਿਆ ਹੋਵੇ, ਬੱਚੇ ਤੇ ਪੂਰੀ ਸਹਿਮਤ ਹੈ।
ਠੀਕ ਹੈ, ਦੁੱਧ ਕਿੰਨਾ ਦੇ ਥੱਲੇ?
ਇਹ ਦਸ ਕਿਲੋ।
ਠੀਕ ਆ। ਤੇ ਉਧਰ ਆ ਕੇ ਕੱਟੇ, ਇੱਕ ਚਿੱਟਾ ਇੱਕ ਨੀਲੀ ਰਾਵੀ ਦਾ, ਤੇ ਆਹ ਦੋ ਕੱਟੀਆਂ ਆ ਗਈਆਂ ਹਨਾ।
ਆਹ ਕੱਟੀਆਂ ਬਹੁਤ ਚੰਗੀਆਂ।
ਹੂੰ ਰੇਟ ਰੂਟ ਫਿਰ ਇਹਨਾਂ ਦੇ ਬਾਈ?
ਫੋਨ ਤੇ ਕਰਦੇ ਕੋਈ ਨਹੀਂ, ਆਪਾਂ ਤਾਂ ਜਾਇਜ਼।
ਠੀਕ ਆ ਬਾਈ, ਠੀਕ ਆ। ਲੈ ਮਿੱਤਰੋ, ਤੇ ਕੱਟੇ ਦਾ ਤਾਂ ਦੱਸ ਦੇ।
ਉਹਦਾ ਉਹਦਾ ਬਾਈ ਹਜ਼ਾਰ,
ਹੂੰ ਤੇ ਲੈਣ ਦੇਣ ਵਾਲਾ?
ਲੈਣ ਦੇਣ ਵਾਲਾ ਵੀਹ ਹਜ਼ਾਰ।
ਠੀਕ ਆ ਬਸ। ਤੇ ਆ ਤੋਕੜ ਗੱਭਣ ਮੈਂ ਕਿੰਨੇ ਚਿਰ ਦੀ ਗੱਭਣ ਆ? ਕਾਲੀ
ਇਹ ਤਿੰਨ ਮਹੀਨੇ ਖਤਮ ਹੋ ਗਏ, ਚੌਥਾ ਲੱਗਾ ਹੋਇਆ।
ਦੁੱਧ ਨਹੀਂ ਦਿੰਦੀ ਹੈ?
ਨਹੀਂ ਨਹੀਂ, ਦੁੱਧ ਪੰਜ ਕਿਲੋ ਆ।
ਪੰਜ ਕਿਲੋ ਆ। ਤੇ ਉਹ ਪਰਲੀ ਨਹੀਂ ਦਿੰਦੀ ਹੈ ਨਾ?
ਹਾਂ, ਪਰਲੀ ਨਹੀਂ ਦਿੰਦੇ, ਉਹ ਛੇਆਂ ਦੀ ਹੈ ਨਾ।
ਜੇ ਕੋਈ ਜੋੜਾ ਲੈ ਲਵੇ ਕਿੰਨੇ ਦਾ ਦੇ ਦਈਏ?
ਇੱਕ ਵੀਹ ਦਾ ਬਣਦਾ ਹੈ।
ਹੂੰ
ਨਾ ਨਾ, ਇੱਕ ਤੀਹ ਦਾ
ਤੇ ਕਿੰਨੇ ਦਾ?
ਤੇ ਇੱਕ ਪੱਚੀ ਦਾ ਦੇ ਦਈਏ ਬਸ।
ਇੱਕ ਪੱਚੀ ਦਾ, ਇੱਕ ਵੀਹ ਦੀ ਝਾਕ ਗਈ ਤੇਰਾ ਹੁਣ ਮਨ ਮੂੰਹ ਚੋਂ ਨਿਕਲ ਗਈ।
ਉਹਦਾ ਕਰ ਹੀ ਲੈਂਦੇ, ਚੱਲ ਕੋਈ ਨਹੀਂ।
ਹਾਂ, ਮੂੰਹ ਚੋਂ ਸੱਚ ਨਿਕਲ ਗਿਆ ਤੇਰੇ ਚੋਂ। ਤੇ ਆਜੋ ਬਾਈ ਮਿੱਤਰੋ, ਹੁਣ ਆਪਾਂ ਜਾਣਾ ਵਾ ਇਹ ਤੋਂ ਬਾਅਦ ਬਾਈ ਜੱਗੇ ਦੇ ਕੋਲੇ ਰੋਡੇ ਪਿੰਡ ਦੇ ਵਿੱਚ ਹੀ। ਲਓ ਵੀ ਮਿੱਤਰੋ, ਆਪਾਂ ਪਹੁੰਚ ਗਏ ਬਾਈ ਜੱਗੇ ਦੇ ਘਰੇ। ਬਸ ਉਹ ਬਾਈ ਦੀ ਸਾਹਮਣੇ ਖੜੀ ਆ ਗੱਡੀ। ਤੇ ਕੀ ਜਾਨਵਰ ਬਾਈ ਲਿਆਇਆ, ਨੀਲੀ ਰਾਵੀ ਦੀ ਮੈਂਹ ਲਿਆਇਆ ਹੋਊਗਾ ਚੰਗੀ। ਅੱਜ ਕੱਲ ਲਿਆਈ ਬਾਈ ਬੂਰੀ ਤੇ ਅੱਜ ਲਿਆਇਆ ਬਾਈ ਨੀਲੀ ਰਾਵੀ ਦੀ ਮੈਂਹ। ਚੱਲ ਕੇ ਵੇਹਣੇ ਕਿਹੋ ਜੀ ਆ। ਮੈਂ ਇਹਦਾ ਟਿਕਾਣਾ ਟਿਕਾਣਾ ਕੱਲ ਵਾਲੀ ਦਾ ਬੜਾ ਐਂਡ ਸੀਗਾ, ਅੱਜ ਪਤਾ ਨਹੀਂ ਕੀ ਕੱਢਦਾ ਸੱਪ। ਆਜੋ ਮਿਲਦੇ ਆ ਬਾਈ ਨੂੰ, ਚੱਲਦੇ ਆ ਆਪਾਂ। ਲਓ ਵੀ ਮਿੱਤਰੋ, ਆਪਾਂ ਪਹੁੰਚ ਗਏ ਆ ਬਾਈ ਜੱਗੇ ਦੇ ਕੋਲੇ ਤੇ ਨੀਲੀ ਰਾਵੀ ਦੀ ਮੱਝ ਲਿਆਂਦੀ ਬੈਠਾ, ਪੂਰੀ ਨਗੀਨਾ, ਟੌਪ ਕਲਾਸ। ਬਾਈ ਜੱਗੇ, ਫਿਰ ਅੱਜ ਇਹ ਲਿਆਂਦੀ?
ਹਾਂ, ਰਾਤ ਹੀ ਆਈ ਸਰਵੇ।
ਠੀਕ ਆ, ਕਿੰਨੇ ਦਿਨਾਂ ਦੀ ਕੱਚੀ ਆ ਬਾਈ ਇਹ?
ਇਹ ਹਫਤਾ ਲੈ ਜੂ ਕੱਚੀ ਦਾ, ਦਸਾਂ ਦਿਨਾਂ ਦੀ ਇੱਥੇ ਦਾ ਟਾਈਮ ਲੈ ਜੂਗੀ ਤੇ ਗਾਂਹ ਕੋ ਪਤਾ ਨਹੀਂ।
ਠੀਕ ਆ ਜੀ। ਆ ਆਪ ਕਿਹੜੇ ਦੀ ਆ ਬਾਈ ਇਹ?
ਇਹ ਆ ਬਾਦਸ਼ਾਹ ਦੀ ਹੈ ਤੇ ਕੈਪਟਨ ਤੋਂ ਗੱਭਣ ਹੈ।
ਕਿਆ ਠੀਕ ਆ, ਦੁੱਧ ਦਾ ਰਿਕਾਰਡ ਕੀ ਆ ਬਾਈ ਇਹਦਾ?
ਦੁੱਧ ਦਾ ਇਹਨੇ ਪੰਦਰਾਂ ਤੋਂ ਸੋਲਾਂ ਕਿਲੋ ਦੂਜੇ ਸੂਏ ਦਾ, ਤੀਜੇ ਸੂਏ
ਠੀਕ ਆ, ਤੀਜਾ ਤੀਜਾ ਸੂਆ ਸੂਣਾ ਐਤਕੀ
ਤੀਜਾ ਸੂਆ ਸੂੰਦੀ ਆ, ਸੇਖੇ ਪਿੰਡ ਦੀ ਆ। ਜਿਹੜਾ ਬੰਦਾ ਰੱਖਣ ਵਾਲਾ ਹੋਇਆ ਉਹਨੂੰ ਅਗਲਿਆਂ ਦਾ ਨੰਬਰ ਵੀ ਦੇ ਦਿਆਂਗੇ, ਗੱਲ ਵੀ ਕਰਾ ਦਿਆਂਗੇ।
ਜੀ, ਪ੍ਰੋਪਰ ਰਿਕਾਰਡ ਮਿਲ ਜੂਗਾ।
ਹਾਂ, ਮਾਲਕਾਂ ਨਾਲ ਗੱਲ ਕਰਾ ਦਿਆਂਗੇ, ਇਦੂ ਉੱਤੇ ਦਾ ਕੋਈ ਹੁੰਦਾ ਨਹੀਂ।
ਠੀਕ ਠੀਕ ਹੈ ਜੀ, ਕੱਢਿਓ ਬਾਹਰ, ਤੋਰ ਦਿਓ ਮਾੜੀ ਜੀ ਨੂੰ, ਖੋਲ ਦਿਓ। ਲੈ ਮਿੱਤਰੋ, ਪੂਰੀ ਜ਼ਬਰਦਸਤ ਮੈਂਹ ਨੀਲੀ ਰਾਵੀ ਦੀ, ਔਰ ਤੀਜੇ ਪਿੰਡ ਦੇ ਵਿੱਚ ਹੁਣ ਨੀਲੀ ਮੱਥੇ ਲੱਗੀ ਬਾਈ ਸੁਖਮੰਦਰ ਤੋਂ ਬਾਅਦ ਬਾਈ ਜੱਗੇ ਦੇ ਕੋਲੇ ਸੀ, ਤੇ ਹੁਣ ਇਹ ਤੋਂ ਬਾਅਦ ਆਪਾਂ ਬਾਈ ਜਾਣਾ ਵਾ ਪਿੰਡ ਰਾਜੇਆਣੇ ਦੇ ਵਿੱਚ, ਤੇ ਉੱਥੇ ਵੀ ਬਾਈ ਡਾਕਟਰ ਮਨਜੀਤ ਦਾ ਲਾਂਭਾ ਲਾ ਕੇ ਆਉਣਾ। ਪੰਜ ਸੱਤ ਦਿਨ ਹੋ ਗਏ ਉਡੀਕਦੇ ਨੂੰ। ਲਿਆ ਬਾਈ। ਹੂੰ ਨਹੀਂ ਠੀਕ ਆ ਬਾਈ, ਥੱਲੋਂ ਥੱਲੋਂ ਤਾਂ ਐਨ ਖਿੜੀ ਫਿਰਦੀ ਆ ਹਨਾ।
ਹਾਂਜੀ।
ਹੂੰ ਬਣ ਦਿਓ ਬਾਈ। ਓਕੇ, ਨੰਬਰ ਬਾਈ ਜੱਗੇ ਕਿੰਨਾ ਸੀ ਆਪਣਾ ਬਾਈ?
ਅਠਾਨਵੇਂ ਇੱਕ ਸੌ ਚੁਤਾਲੀ ਪੰਤਾਲੀ ਦੋ ਸੌ ਇਕਾਹਠ,
ਅਠਾਨਵੇਂ ਇੱਕ ਸੌ ਚੁਤਾਲੀ ਪੰਤਾਲੀ ਦੋ ਸੌ ਇਕਾਹਠ।
ਪੰਤਾਲੀ ਦੋ ਸੌ ਇਕਾਹਠ ਜੀ।
ਗੱਲਬਾਤ ਲਈ ਨੰਬਰ ਸਕਰੀਨ ਤੇ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਰੋਡੇ ਦੇ ਵਿੱਚ, ਪਰ ਰੋਡੇ ਪਿੰਡ ਦੇ ਵਿੱਚ ਨਹੀਂ ਜਾਣਾ ਤੁਸੀਂ, ਸੰਨ ਆ ਜਿਹੜਾ ਉਹ ਰਾਜੇ ਆਣੇ ਦਾ ਤਾਂ ਰੋਡੇ ਆਣੇ ਦਾ ਪੈ ਜਾਂਦਾ ਬਾਈ ਹੁਣਿਆਂ ਦੇ ਫਾਰਮ ਆ ਜਿੱਥੇ ਮਿੱਤਰੋ ਜਦੋਂ ਤੁਸੀਂ ਕੈਮਰਾ ਮਾਰੇ ਪੁੱਤ ਬੈਕ ਸਾਈਡ ਨੂੰ ਸ਼ੈਲਰ ਆ ਗਏ, ਜਦੋਂ ਆਪਾਂ ਬਾਘੇ ਪੁਰਾਣੇ ਵਾਲੀ ਸਾਈਡ ਤੋਂ ਆਉਣੇ ਆ ਤਾਂ ਆਪਾਂ ਸ਼ੈਲਰਾਂ ਤੋਂ ਥੋੜਾ ਜਿਹਾ ਨਾਲ ਹੀ ਅੱਗੇ ਆ ਕੇ ਬਾਈ ਹੁਣਾਂ ਦਾ ਫਾਰਮ ਆ। ਔਰ ਇੱਕ ਗਾਂ ਵਿਖਾਉਣੀ ਆ ਮਿੱਤਰੋ ਤੁਹਾਨੂੰ ਚੰਗੇ ਦੁੱਧ ਦੀ ਮਾਲਕਣ, ਭਾਅ ਬਿਲਕੁਲ ਜਾਇਜ਼ ਹੋਊਗਾ, ਜਿਹੜੇ ਪੁਰਾਣੇ ਘਰੇ ਦੁੱਧ ਪੀਣ ਨੂੰ ਲੈਣੀ ਉਹਦੇ ਲਈ ਲਾਹੇਵੰਦ ਚੀਜ਼ ਹੋਊਗੀ। ਕਰਦੇ ਆ ਗੱਲਬਾਤ, ਸਾਰੀ ਜਾਣਕਾਰੀ ਲੈ ਦੇਣਾ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ ਜੀ। ਠੀਕ ਹੈ ਜੀ,
ਸਿਹਤਾਂ ਦੇ ਪਰਿਵਾਰ ਬਾਈ ਅੱਛਾ, ਨਾਮ ਦੱਸ ਦਈਏ ਵੀਰੇ ਇੱਕ ਵਾਰ।
ਸਭ ਠੀਕ ਹੈ ਜੀ। ਨਾਮ ਗੁਰਵਿੰਦਰ ਸਿੰਘ।
ਕੁਲਵਿੰਦਰ ਸਿੰਘ ਵੀਰੇ, ਠੀਕ ਹੈ ਵੀਰੇ।
ਗੁਰਵਿੰਦਰ ਸਿੰਘ।
ਅੱਛਾ ਵੱਡੇ ਬਾਈ, ਨਵਾਂ ਫਾਰਮ ਬਣਾਈ ਜਾਂਦਾ ਨਾਲ ਹੈ, ਹੁਣ ਫਿਰ ਅੱਗੇ ਬਰੀਡ ਤੇ ਕੰਮ ਕਰਨ ਦਾ?
ਹਾਂਜੀ ਜੀ। ਹੁਣ ਹਾਂਜੀ, ਅੱਗੇ ਬਰੀਡ 'ਤੇ ਕੰਮ ਕਰਨਾ ਜੀ।
ਠੀਕ ਆ ਬਾਈ। ਤੇ ਇਹ ਸਾਰੇ ਜਾਨਵਰ ਜਿਵੇਂ ਇਹਨਾਂ ਵਿੱਚੋਂ ਹੈਗੀਆਂ ਕੋਈ ਬਰੀਡ ਵਾਲੀਆਂ ਗਾਵਾਂ ਕਿ ਨਹੀਂ ਫਿਰ?
ਨਹੀਂ, ਹੁਣ ਤਾਂ ਇਹਨਾਂ ਤੋਂ ਕ੍ਰੋਸ ਹੀ ਹੈ ਜੀ ਸਾਰੀਆਂ।
ਇਹ ਕ੍ਰੋਸ ਹੀ ਆ, ਹੁਣ ਮੰਨ ਲਾ ਨਵੀਆਂ ਲਵਾਂਗੇ ਆਪਾਂ, ਹੈ?
ਹਾਂਜੀ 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 ਨਵੀਆਂ ਲਵਾਂਗੇ
ਠੀਕ ਆ ਬਾਈ। ਅੱਛਾ ਵੀਰੇ, ਪਹਿਲੇ ਨੰਬਰ ਤੇ ਗਾਂ ਜਿਹੜੀ, ਇਹਦੀ ਕੀ ਡਿਟੇਲ ਆ ਵੀਰੇ?
ਜੀ। ਇਹਦਾ ਤੀਹ ਕਿੱਲੋ ਚ ਹਾਂ ਚੋਇਆ ਵਾ, ਤੀਜਾ ਸੂਆ ਜੀ।
ਠੀਕ ਆ। ਕਿ ਸੂਆ ਕਿੰਨਵਾਂ ਸੁੰਦੀ ਆ?
ਤੀਜਾ ਸੂਗੀ ਜੀ।
ਤੀਜਾ ਸੁੰਦੀ। ਕਿੰਨੇ ਦਿਨ ਬਾਕੀ ਆ ਇਹਦੇ ਵੀਰੇ?
ਇਹਦੇ ਜੀ ਬਸ ਇੱਕ ਅੱਧਾ ਦਿਨ ਹੀ ਲਊਗੀ ਜੀ।
ਇੱਕ ਅੱਧਾ ਦਿਨ ਹੀ ਲਊਗੀ।
ਹਾਂਜੀ, ਤਿਆਰੀ ਹੈ ਜੀ।
ਅੱਛਾ ਵੀਰੇ, ਰੇਟ ਕੀ ਤੈਅ ਕੀਤਾ ਇਹਦਾ ਬਾਈ?
ਇਹ ਪਝੱਤਰ ਹਜ਼ਾਰ ਰੁਪਈਆ ਮੰਗਦੇ ਜੀ।
ਪਝੱਤਰ ਹਜ਼ਾਰ ਰੁਪਈਆ ਮਾਨਤਾਨ ਵਿੱਚੋਂ ਬਾਈ।
ਮਾਨ ਤਾਨ ਕਰ ਦਾਂਗੇ ਜੀ।
ਠੀਕ ਆ ਬਾਈ, ਕੱਢੀਏ ਬਾਹਰੋਂ ਤੋਰਦੀ ਹੈ ਵੀਰੇ, ਮੜਾ ਖੋਲਦੀ।
ਤੋਰ ਦਾਂਗੇ।
ਲੈ ਮਿੱਤਰੋ, ਪਝੱਤਰ ਹਜ਼ਾਰ ਰੁਪਈਆ ਡਿਮਾਂਡ ਆ ਬਾਈ ਦੇ ਵਿੱਚੋਂ ਮਾਨਤਾਨ ਹੋ ਜਾਊਗਾ। ਪਾਸੇ ਦੇ ਵਿੱਚ ਦੁੱਧ ਤਾਂ ਨਹੀਂ ਘੱਟ ਵੱਧ ਹੈਗਾ?
ਨਹੀਂ ਬਈ, ਨਹੀਂ ਜੀ, ਆਹ ਮਾੜਾ ਜਿਹਾ ਊਂ ਪਾਸਾ ਹੈਗਾ, ਪਰ ਊਂ ਹੈ ਨਹੀਂ ਗਾ, ਦੁੱਧ ਇੱਕੋ ਜਿੱਕਾ ਜਿਹਾ ਹੀ ਆ।
ਦੁੱਧ ਇੱਕੋ ਜਿਹਾ ਪਾਸਾ ਹੀ ਆ ਉਹਨੇ ਕੀ। ਠੀਕ ਆ, ਠੀਕ ਆ ਬਾਈ, ਠੀਕ ਆ ਬਾਈ।
ਹਾਂਜੀ, ਪਾਸਾ ਹੀ ਹੈ ਜੀ।
ਸੂਆ ਤੀਜਾ ਸੁੰਦੀ ਆ ਹੈ।
ਹਾਂਜੀ ਸੂ
ਠੀਕ ਆ ਬਾਈ। ਲੈ ਜੀ ਮਿੱਤਰੋ, ਦੇਖ ਸਕਦੇ ਵੱਡੀ ਵੱਡੀ ਗਾਂ ਪੂਰੀ। ਲਿਆ ਵੀਰੇ, ਮੋੜ ਲਿਆ।
ਮੋੜ ਲੈ ਵੀਰੇ।
ਹੂੰ ਤੀਹ ਕਿਲੋ ਦੁੱਧ ਦੇ ਦਿੰਦੀ ਆ ਹੈ।
ਹਾਂਜੀ, ਤੀਹ ਕਿੱਲੋ ਦੁੱਧ ਚੋਇਆ ਬਾਈ ਜੀ ਸਾਡਾ।
ਠੀਕ ਆ ਬਾਈ, ਫਿਰ ਤਾਂ ਯਾਰ ਇਹਦੇ ਕੋਈ ਸੀਮਨ ਸੂਮਨ ਦਾ ਪਤਾ ਕਿਹੜਾ ਲਵਾਇਆ ਐਤਕੀ ਬਾਈ?
ਨਹੀਂ, ਸਰਕਾਰੀ ਡਾਕਟਰ ਤੋਂ ਹੀ ਲਵਾਇਆ ਜੀ ਸੀਮਨ ਦਾ।
ਠੀਕ ਆ ਬਾਈ, ਬੰਦ ਕਰੀ ਦੋ ਮਿੰਟ ਬਾਈ ਨੂੰ। ਠੀਕ ਆ ਵੀਰੇ, ਠੀਕ ਆ ਬਾਈ। ਅੱਛਾ, ਤੇ ਰੇਟ ਵੀਰੇ ਇਹਦਾ ਫਿਰ ਬਾਈ ਵਿੱਚੋਂ ਮਾਣ ਤਾਣ ਕਿੰਨਾ ਕੁ ਕਰ ਦੇਗਾ?
ਰੇਟ ਜੀ ਪਝੱਤਰ ਹਜ਼ਾਰ ਰੁਪਈਆ ਮੰਗਦੇ ਜੀ, ਮਾਨ ਤਾਨ ਜ਼ਰੂਰ ਕਰਾਂਗੇ ਜੀ।
ਦੇਣ ਲੈਣ ਵਾਲਾ ਦੱਸ ਦਈਏ।
ਕੋਈ ਨਹੀਂ, ਮਾਨ ਤਾਨ ਕਰ ਦਾਂਗੇ ਜੀ ਵਿੱਚੋਂ।
ਠੀਕ ਆ ਵੀਰੇ, ਨੰਬਰ ਦੱਸੀ ਕਿਹੜਾ ਦੀ ਭਰਾ ਆਪਣਾ ਜੀ?
ਤਰਾਸੀ ਛੇ ਸੌ ਛੇ ਇਕਾਹਠ ਅੱਠ ਸੌ ਇਕਿਆਲੀ।
ਇੱਕ ਵਾਰੀ ਹੋਰ ਬੋਲਦੀ ਵੀਰੇ ਜੀ।
ਤਰਾਸੀ ਛੇ ਸੌ ਛੇ ਇਕਾਹਠ ਅੱਠ ਸੌ ਇਕਿਆਲੀ।
ਠੀਕ ਆ ਬਾਈ, ਇਸ ਨੰਬਰ ਤੇ ਕਰ ਲਿਓ ਬਾਈ ਹੁਣਾਂ ਦੇ ਨਾਲ ਰਾਬਤਾ ਕਾਇਮ। ਮਿੱਤਰੋ, ਗੱਲਬਾਤ ਲਈ ਨੰਬਰ ਆਪਾਂ ਬਾਈ ਹੁਣਾਂ ਦਾ ਸਕਰੀਨ ਤੇ ਵੀ ਲਾ ਦਿਆਂਗੇ। ਪਿੰਡ ਰਾਜਿਆਣਾ ਵੀ ਗਿਣ ਸਕਦੇ ਆ ਤੁਸੀਂ, ਰੋਡੇ ਵੀ ਗਿਣ ਸਕਦੇ ਆ, ਕਿਉਂਕਿ ਸੈਂਟਰ ਦੇ ਵਿਚਾਲੇ ਬਾਈ ਹੁਣਾਂ ਦਾ ਘਰ ਆ। ਸ਼ੈਲਰ ਤੁਹਾਨੂੰ ਵਿਖਾਤੇ ਆ, ਕਿਉਂਕਿ ਕਈ ਵਾਰੀ ਫੋਨ ਨਹੀਂ ਲੱਗਦਾ ਹੁੰਦਾ ਆਪਣਾ ਤੇ ਆਪਾਂ ਫਿਰ ਸਿੱਧਾ ਜਿਹੜਾ ਉਹ ਫਾਰਮ ਦੇ ਵਿੱਚ ਵਿਜ਼ਿਟ ਕਰ ਲਈਦੀ, ਇਸ ਕਰਕੇ ਤੁਹਾਨੂੰ ਐਡਰੈਸ ਜਿਹੜਾ ਪ੍ਰੋਪਰ ਦੇਤਾ। ਗੱਲਬਾਤ ਲਈ ਨੰਬਰ ਸਕਰੀਨ ਤੇ। ਨਵੇਂ ਫਾਰਮਰ ਨੇ ਜੇਕਰ ਘਰੇ ਦੁੱਧ ਪੀਣ ਨੂੰ ਗਾਂ ਲੈਣੀ ਆ ਤੇ ਮੇਰੇ ਹਿਸਾਬ ਦੇ ਨਾਲ, ਰੇਟ ਦੇ ਹਿਸਾਬ ਨਾਲ, ਦੁੱਧ ਦੇ ਹਿਸਾਬ ਨਾਲ ਬਿਲਕੁਲ ਵਾਜਬ ਆ। ਬਾਕੀ ਗੱਲਬਾਤ ਤੁਸੀਂ ਬਾਈ ਨਾਲ ਕਰ ਲਿਓ। ਧੰਨਵਾਦ। ਚੱਲ ਲਓ ਜੀ, ਹੁਣ ਲੱਗੀ ਸੀ ਆਪਾਂ ਨੂੰ ਭੁੱਖ ਤੇ ਆਪਾਂ ਬਾਈਆਂ ਦੇ ਕੋਲੇ ਲੱਗ ਗਏ ਆ ਫਿਰ ਬਰਗਰ ਖਾਣ। ਉਸ ਤੋਂ ਬਾਅਦ ਚੱਲਦੇ ਆ ਆਪਾਂ ਬਾਈ ਆਪਦੇ ਅਗਲੇ ਕੰਮ ਨੂੰ, ਤੇ ਆਪਾਂ ਫਿਰ ਰੋਡੇ ਹੁਣ ਜਾਣਾ ਬਾਈ ਬੱਬੇ ਦੇ ਕੋਲੇ, ਉਹ ਤੋਂ ਬਾਅਦ ਬਘੇਲਾ ਪਿਆ ਕੱਢਣ ਵਾਲਾ, ਦੋ ਪਿੰਡ ਬਾਕੀ ਆ, ਸਰੀਰ ਨਹੀਂ ਠੀਕ, ਇੰਨਾ ਕੋਈ ਕਰਾਂਗੇ ਅੱਜ ਤੱਕ। ਲਓ ਵੀ ਮਿੱਤਰੋ, ਆਪਾਂ ਹੁਣ ਪਹੁੰਚ ਗਏ ਆ ਬਘੇਲੇ ਪਿੰਡ ਦੇ ਵਿੱਚ ਤੇ ਆਪਾਂ ਆਹ ਮੈਂ ਦੀ ਵੀਡੀਓ ਲਈ ਆ ਫਿਲਮਾ। ਇਹ ਤੀਜਾ ਸੂਆ ਮੈਂ ਸੂਈ ਹੋਈ ਆ, ਕੱਟੀ ਇਹਦੇ ਮਗਰ ਆ, ਨੌ ਕਿਲੋ ਦੁੱਧ ਤਿਆਰ ਆ, ਪੰਜਾਂ ਦਿਨਾਂ ਦੀ ਸੂਈ ਥੱਲੇ ਬਾਰਾਂ ਕਿਲੋ ਦੁੱਧ ਖੁੱਲਾ ਡੁੱਲਾ ਦੇ ਜੂਗੀ। ਤੇ ਬਾਈ ਨਾਮ ਕੀ ਸੀ ਆਪਣਾ?
ਨਾ ਸੁਖਦੇਵ ਸਿੰਘ।
ਸਾਨੋ ਬਾਈ ਮੁਖਤਿਆਰ ਸਿੰਘ।
ਮੁਖਤਿਆਰ ਸਿੰਘ।
ਸੁਖਦੇਵ ਬਾਈ, ਫਿਰ ਮੈਂ ਦੇ ਦਈਏ ਆਪਦੇ ਯਾਰਾਂ ਬੇਲੀਆਂ ਨੂੰ ਖੁੱਲ ਕੇ ਦੇ ਦਈਏ, ਕਹਿ ਦਈਏ ਲੈ ਜਾਓ, ਤੇ ਕੋਈ ਲਾਂਭਾ ਤਾਂ ਨਹੀਂ ਆਉਂਦਾ ਇਹ ਜਿਹੜਾ ਕਿ ਫੋਨ ਲਾ ਕੇ ਕੇ ਹੂੰ ਪੈਂਤੀ ਸਾਲ ਤੋਂ ਤਜਰਬਾ ਤੇ ਮੇਰੇ ਸਾਲ ਲੱਖ ਮੈਂ ਤਾਂ ਲੰਘ ਗਈ ਹੋਣੀ ਹੱਥਾਂ ਵਿੱਚ।
ਦੇ ਦਿਓ, ਦੇ ਦਿਓ, ਦੇ ਦਿਓ ਜੀ, ਲੈ ਜਾਓ ਜੀ, ਕੋਈ ਲਾਂਭਾ ਨਹੀਂ ਵੀਰੇ ਯਾਰ, ਆਪਾਂ ਆਪਾਂ ਕਿਹੜਾ ਇੱਕ ਵੇਚੀ ਆ ਜੀ। ਹਾਂਜੀ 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 ਹਾਂ, ਲੰਘ ਗਈ, ਲੰਘ ਗਈ, ਲੰਘ ਗਈ।
ਹੂੰ ਹੂੰ ਅੱਛਾ, ਨੰਬਰ ਬਾਈ ਸੁਖਦੇਵ ਕਿੰਨਾ ਆਪਣਾ ਜੀ?
ਅਠਾਨਵੇਂ ਪੰਜ ਤਰਵੰਜਾ ਜੀ, ਉਨੱਤੀ ਉਨੱਤੀ ਇੱਕ ਛੱਤੀ।
ਠੀਕ ਹੈ ਬਾਈ। ਲੈ ਵੀ ਮਿੱਤਰੋ, ਇਹ ਸੀਗੇ ਅੱਜ ਦੇ ਵਲੌਗ ਦੇ ਵਿੱਚ ਤੇ ਅੱਜ ਦੇ ਜਾਨਵਰ। ਜਿੰਨਾ ਭਰਾਵਾਂ ਦੇ ਕੋਲੇ ਨਹੀਂ ਪਹੁੰਚਿਆ ਗਿਆ ਉਹਨਾਂ ਤੋਂ ਮਾਫੀ ਦੇ ਹੱਕਦਾਰ ਹੋਵਾਂਗੇ, ਕੱਲ ਨੂੰ ਆਵਾਂਗੇ, ਕਿਉਂਕਿ ਬਾਈ ਸਮਾਂ ਘੱਟ ਆ, ਗਿਆਰਾਂ ਵਜੇ ਘਰੋਂ ਨਿਕਲਣਾ ਪੈਂਦਾ, ਧੁੰਦ ਪੈਂਦੀ, ਠੰਡ ਬਹੁਤ ਆ।
ਪੰਜ ਵਜੇ ਦੇ ਨੂੰ ਚਾਰ ਵਜੇ ਦੇ ਨੂੰ ਵਾਪਸੀ ਕਰਨੀ ਪੈਂਦੀ ਹੈ, ਸਮਾਂ ਮਾੜਾ ਵਾ, ਪੰਜ ਚਾਰ ਘੰਟਿਆਂ ਦੇ ਵਿੱਚ ਕੰਮ ਨੂੰ ਜਿਹੜਾ ਕੰਪਲੀਟ ਕਰਨਾ ਹੁੰਦਾ ਵਾ। ਬਾਕੀ ਹੁਣ ਬਾਈ ਅਗਲੇ ਵਲੌਗ ਦੇ ਲਈ ਤੁਸੀਂ ਫਿਰ ਤਿਆਰ ਰਿਹਾ ਜੇ, ਮਿਲਦੇ ਆ ਨਵੇਂ ਵਲੌਗ ਦੇ ਨਾਲ, ਨਵੀਂ ਵੀਡੀਓ ਦੇ ਨਾਲ।